ਆਈਸੀਯੂ ਦੇ ਵਿੱਚ ਮਰੀਜ਼ ਐਡਮਿਟ।
ਹਾਂਜੀ।
ਮੁੰਡੇ ਦਾ ਪਿਓ ਵਿਚਾਰਾ ਬਾਹਰ ਬੈਠਾ, ਕੁੜੀ ਉਹਨੂੰ ਆ ਕੇ ਕਹਿੰਦੀ ਜੀ ਇਹਨੂੰ ਫੀਡ ਦੇਣੀ ਹੈ।
ਅੱਛਾ ਜੀ।
ਤੇ ਫੀਡ ਲੈ ਕੇ ਆਓ।
ਅੱਛਾ, ਫੀਡ ਲੈ
ਉਹ ਵਿਚਾਰਾ ਉੱਠ ਕੇ ਚਲਿਆ ਗਿਆ ਜੀ, ਨਾਈਟ ਡਿਊਟੀ ਦੀ ਗੱਲ ਸੀ, ਰਾਤ ਨੂੰ ਵਿਚਾਰਾ ਚਲਿਆ ਗਿਆ। ਉਹਨੂੰ ਇਹ ਤਾਂ ਪਤਾ ਨਹੀਂ ਸੀ, ਉਹਨੇ ਚੰਗੀ ਤਰ੍ਹਾਂ ਨਹੀਂ ਸਮਝਾਇਆ ਵੀ ਇਹਦੇ ਲਈ ਦੁੱਧ ਜਾਂ ਕੋਈ ਚਾਹ ਜੋ ਵੀ ਇਹਦੇ ਖਾਣ ਪੀਣ ਨੂੰ ਇਹਨੂੰ ਜੋ ਦੇਣਾ, ਉਹ ਲਿਆ ਕੇ ਦਿਓ।
ਆ, ਖਾਣ ਪੀਣ ਨੂੰ ਕੁਛ ਬ੍ਰੈਡ ਬਰੁੱਡ ਲਿਆਉਣਾ।
ਉਹਨੂੰ ਕਹਿੰਦੀ ਜਾਓ ਇਹਦੇ ਲਈ ਫੀਡ ਲੈ ਕੇ ਆਓ ਅਗੇ ਮਰੀਜ਼ ਲਈ।
ਅੱਛਾ ਜੀ।
ਸਰ ਉਹ ਚਲਿਆ ਗਿਆ, ਕੁੜੀ ਨੇ ਤਾਂ ਉਹਦੇ ਆਉਂਦੇ ਤੱਕ ਫੀਡ ਵੀ ਇੱਧਰ ਉੱਧਰੋਂ ਲੈ ਕੇ ਕਿਤੋਂ ਪੂਰੀ ਕਰਕੇ ਦੇਤੀ ਉਹ ਮਰੀਜ਼ ਨੂੰ ਪੂਰੀ ਕਰਕੇ ਦੇਤੀ।
ਮਰੀਜ਼ ਨੂੰ ਦੇਤੀ। ਹਾਂਜੀ।
ਤੇ ਸਰ ਜਦੋਂ ਉਹ ਵਾਪਸ ਆਇਆ ਵਿਚਾਰਾ ਤਿੰਨ ਚਾਰ ਘੰਟੇ ਬਾਅਦ ਥੱਕਿਆ ਹੰਭਿਆ, ਆ ਕੇ ਕੁੜੀ ਨੇ ਪੁੱਛਿਆ, ਅੰਕਲ ਜੀ ਤੁਹਾਨੂੰ ਫੀਡ ਕਿਹਾ ਸੀ, ਤੁਸੀਂ ਫੀਡ ਲੈ ਕੇ ਨਹੀਂ ਆਏ, ਤੁਸੀਂ ਕਿੱਧਰ ਚਲੇ ਗਏ ਸੀ? ਉਹ ਕਹਿੰਦਾ ਪੁੱਤ ਮੈਂ ਉਹਦੇ ਮਾਰੇ ਹੀ ਗਿਆ ਸੀ ਬਾਹਰ, ਸਾਰੀਆਂ ਦੁਕਾਨਾਂ ਬੰਦ ਪਈਆਂ, ਕੋਈ ਨਹੀਂ ਖੁੱਲੀ।
ਕੋਈ ਨਹੀਂ ਖੁੱਲੀ।
ਮੈਂ ਦੂਰ ਦੂਰ ਤੱਕ ਦੇਖ ਆਇਆ।
ਅੱਛਾ ਜੀ।
ਕਹਿੰਦਾ ਇਹ ਦਾਰੂ ਬਹੁਤ ਪੀਂਦਾ ਸੀ, ਉਹਦੇ ਕਰਕੇ ਇਹਦਾ ਲੀਵਰ ਖਰਾਬ ਹੋ ਗਿਆ।
ਹਾਂ।
ਦਾਰੂ ਪੀਣ ਦੇ ਨਾਲ ਨਾਲ ਫੀਡ ਵੀ ਖਾਣ ਲੱਗ ਗਿਆ। ਕਹਿੰਦਾ ਮੈਨੂੰ ਅੱਜ ਪਤਾ ਲੱਗਾ ਕੋਈ ਤੇਰੇ ਤੋਂ। ਕਹਿੰਦਾ ਹੁਣ ਤਾਂ ਮੈਨੂੰ ਕਿਤੋਂ ਮਿਲੀ ਨਹੀਂ, ਤੂੰ ਐਂ ਕਰ ਅੱਜ ਦੀ ਰਾਤ ਸਾਰ ਲਾ, ਸਵੇਰੇ ਮੇਰੇ ਤੋਂ ਭਾਵੇਂ ਟਰਾਲੀ ਸੁਟਾ ਲਈ।
ਫੀਡ ਦੀ ਟਰਾਲੀ, ਉਹ ਮੱਝਾਂ ਵਾਲੀ ਫੀਡ ਸਮਝ ਗਿਆ ਭਾਈ।
ਹਾਂਜੀ, ਉਹ ਮੱਝਾਂ ਵਾਲੀ ਫੀਡ ਸਮਝ ਗਿਆ ਸਰ।
ਓਏ ਹੋਏ ਹੋਏ।
ਚਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।